ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਪੰਜਾਬ ਖੇਤੀ ਸਟੋਰ ਤੇ ਖੜੇ ਆ ਤੇ ਉਰੋਂ ਲੈ ਕੇ ਜਾਣੀ ਆ ਆਪਾਂ ਨੇ ਪਟੇਰਾ। ਹਲੇ ਪਹੁੰਚੇ ਨਹੀਂ ਹੈਗੇ, ਫੋਨ ਕਰਿਆ, ਕਹਿੰਦੇ ਆਉਂਦੇ ਆ ਤੇ ਯੂਰੀਆ ਪਾਉਣਾ, ਉਹਦੇ 'ਚ ਮਿਲਾ ਕੇ ਪਾ ਦਾਂਗੇ। ਪਹੁੰਚ ਗਿਆ ਜਵਾਨ ਤੇ ਲਈ ਆਉਂਦਾ ਮੁਲਾਜ਼ਮ ਆਪਣਾ ਪੇਟੀ।
ਕਦੇ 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 ਧੋਣੀ ਲੱਗ।
ਆਹ ਪਾਉਣੀ ਆ ਜੀ ਰੇਹ 'ਚ ਮਿਲਾ ਕੇ ਆਪਾਂ ਨੇ।
ਆਹ ਥੈਲੀਆਂ ਰੱਖ ਦੇ ਰਾਮੂ।
ਇੱਕ ਬੈਗ 'ਚ ਚਾਰ ਕਿਲੋ ਪਾਉਣੀ ਆ।
ਉਹ ਥੈਲੀਆਂ ਰੱਖ ਦੇ
ਯੂਰੀਏ ਦੇ ਇੱਕ ਬੈਗ ਦੇ ਵਿੱਚ।
ਇਹਦੇ ਵਿੱਚ।
ਜੀ ਮਿੱਤਰੋ, ਮੱਕੀ ਦਾ ਕੰਮ ਗਿਆ ਨਿਬੜ ਤੇ ਮਸ਼ੀਨ ਦੀ ਹੋ ਗਈ ਨਹਾਈ ਧੋਈ ਕਰਨੀ ਸਟਾਰਟ। ਲੱਗੇ ਨੇ ਕਰਨ ਵੱਢੀ ਦੀ। ਮੌਸਮ ਅੱਜ ਫੇਰ ਖਰਾਬ ਆ, ਕੱਲ੍ਹ ਵੀ ਬਰੀਕ ਬਰੀਕ ਕਣੀਆਂ ਪਈਆਂ, ਪਰਸੋਂ ਵੀ ਪਈਆਂ, ਰੋਜ਼ ਹੀ ਪੈਂਦੀਆਂ ਨੇ। ਤੇ ਹੁਣ ਇਹਦੀ ਚੰਗੀ ਤਰ੍ਹਾਂ ਕਰਨਗੇ ਧੋਆ ਧਵਾਈ ਐਨ। ਲੱਡੂ ਆ ਗਿਆ ਤੇ ਬਬਲੂ ਬਾਈ, ਬਬਲੂ ਊਂ ਵੀ ਸਿੱਖ ਗਿਆ ਦੂਈ ਚੈਨ ਵਾਲੀ ਵੀ ਫੁੱਲ ਚਲਾਉਂਦਾ, ਫਾਸਟ ਡਰਾਈਵਰਾਂ 'ਚ ਨਾਂ ਆਉਣ ਲੱਗ ਗਿਆ। ਜੀ ਮਿੱਤਰੋ, ਅੱਜ ਚੱਲ ਪਈ ਬਾਰੀ ਹੈ ਇਹਦੀ। ਮੱਕੀ ਦਾ ਕੰਮ ਗਿਆ ਮੁੱਕ ਤੇ ਸਫਾਈ ਚੱਲ ਪਈ ਮਸ਼ੀਨ ਦੀ ਧੋਣ ਦੀ। ਬਹੁਤ ਨਜਾਇਜ਼ ਮਿੱਟੀ ਆ, ਬਹੁਤ ਟਾਈਮ ਲੱਗੂਗਾ ਸਫਾਈ ਕਰਨ ਨੂੰ, ਘੱਟੋ ਘੱਟ ਤਿੰਨ ਚਾਰ ਘੰਟੇ ਖਾਊਗੀ ਤਾਂ ਕਿਤੇ ਜਾ ਕੇ ਚੰਗੀ ਤਰ੍ਹਾਂ ਮੁਰੰਮਤ ਹੋਊ ਇਹਦੀ। ਲਓ ਜੀ ਮਿੱਤਰੋ, ਯੂਰੀਆ ਲੈ ਕੇ ਚੱਲੇ ਬੰਦੇ ਪਾਉਣ। ਲਓ ਜੀ ਮਿੱਤਰੋ, ਕੈ ਥੈਲਿਆਂ 'ਚ ਮਿਲਾਉਣੇ ਉਹਨੂੰ?
दो से आएगी, दो थैली, दो थैले।
ਦੋ ਥੈਲੀ, ਦੋ ਥੈਲੇ, ਚਾਰ ਕਿਲੋ ਦੀ ਥੈਲੀ ਆ। ਦੂਏ ਲੋਟ ਕਰ, ਉਹ ਦੂਸਰੇ ਲੋਟ, ਸਿੱਧੇ ਲੋਟ।
ਸਿੱਧਾ ਕਰਦਾ, ਸਿੱਧਾ ਖੜਾ ਕਰਦਾ।
ਦੂਆ ਪਾਸਾ ਕਰ ਇਹਦਾ।
ਉਹ ਪਾਸਾ ਉਤਾਣਾ।
ਹੂੰ, ਹੋ ਜਾ ਪਰੇ। ਇੱਕ ਬੈਗ ਨਾਲ ਇੱਕ ਥੈਲੀ ਚਾਰ ਕਿਲੋ ਦੀ, ਦੋ ਬੈਗ ਪਾਏ ਨੇ ਯੂਰੀਏ ਦੇ, ਦੋ ਥੈਲੀਆਂ ਇਹਦੀਆਂ ਤੀਸਰੇ ਰੇਹ ਦੇ ਮਗਰ। ਐਦਾਂ ਦਾ ਖੜਾ ਝੋਨਾ।
ਲਓ ਜੀ ਮਿੱਤਰੋ, ਆਪਾਂ ਚੱਲੇ ਹਾਂ ਲੁਧਿਆਣੇ ਨੂੰ, ਦਿਖਾਉਂਦੇ ਹਾਂ ਤੁਹਾਨੂੰ ਉੱਥੇ ਜਾ ਕੇ ਕੀ ਕੰਮ ਕਾਰ ਕਰਨਾ। ਲਓ ਜੀ ਮਿੱਤਰੋ, ਕਾਨ ਭਰੇ ਲੱਗ ਗਿਆ ਪੈਣ ਮੀਂਹ, ਕੰਮ ਹੋ ਗਿਆ ਸਟਾਰਟ। ਤੋਂ ਪਾਣੀ ਆਉਂਦਾ ਪੂਰੇ ਜ਼ੋਰਾਂ ਨਾਲ, ਦੇਖੋ ਤਾਏ ਤੋੜ ਮੀਂਹ ਆ, ਤਾਏ ਤੋੜ। ਜੀ ਮਿੱਤਰੋ, ਲੁਧਿਆਣੇ ਪਹੁੰਚ ਗਏ ਆਪਾਂ, ਰਖਾਏ ਨੇ ਮੈਟ ਗੱਡੀ 'ਚ ਇਹਨਾਂ ਨੇ। ਇਹ ਵੀ ਕੰਮ ਕਾਫੀ ਚਿਰ ਦਾ ਲੋਟ ਹੀ ਨਹੀਂ ਆ ਰਿਹਾ, ਟਾਈਮ ਹੀ ਨਹੀਂ ਲੱਗਦਾ, ਬਸ ਕਹਿਣ ਦਾ ਮਤਲਬ। ਫਰੂਟ ਲੈਣ ਲੱਗਿਆ ਖੰਨੇ ਮੰਡੀ ਦਾ ਆਹ ਹਾਲ ਆ ਜੀ, ਦੇਖੋ ਅਸੀਂ ਐ ਫਰੂਟ ਲਿਆ, ਦੇਖੋ ਮਨਪ੍ਰੀਤ ਬਾਈ ਸਾਹਮਣੇ ਹਾਲ ਦੇਖੋ ਪਾਣੀ ਦਾ, ਇੱਧਰ ਲੈਵਲ ਚੈੱਕ ਕਰੋ। ਇਹ ਮੰਡੀ ਦਾ ਹਾਲ ਹੈ ਜੀ, ਇੱਕ ਫੁੱਟ ਪਾਣੀ ਆ ਇਸ ਟਾਈਮ ਮੰਡੀ ਦੇ ਵਿੱਚ। ਕਰੇਟ ਦੇਖੋ ਸਾਹਮਣੇ। ਮਿੱਤਰੋ, ਪੰਦਰਾਂ ਸੌ ਨੌ ਝੋਨਾ, ਸਾਫ ਸੁਥਰਾ ਦੇਖੋ, ਕੋਈ ਵੀ ਡੱਕਾ ਇਹਦੇ 'ਚ ਰਲੇ ਦਾ ਨਹੀਂ ਤੇ ਕੋਈ ਵੀ ਡੱਕਾ ਸੁੱਕਾ ਨਹੀਂ ਹੈਗਾ। ਜਿਹੜਾ ਛਿੱਟਾ ਨਿਕਲਦਾ ਹੁੰਦਾ ਸੁੱਕਾ, ਐਨ ਪੂਰਾ ਵਧੀਆ ਖੜਾ ਸਾਰਾ ਹੀ। ਤਿੰਨ ਯੂਰੀਏ ਪੈ ਚੁੱਕੇ ਨੇ ਇਹਨੂੰ। ਮੌਸਮ ਅੱਜ ਫੇਰ ਖਰਾਬ ਹੈ, ਕੱਲ੍ਹ ਵੀ ਮੀਂਹ ਪਿਆ ਤੇ ਅੱਜ ਵੀ ਪਿਆ। ਆਪਣੇ ਪਲਾਟ ਲੇਟ ਲੱਗੇ ਹੋਏ ਨੇ, ਜਿੱਦਾਂ ਜਿੱਦਾਂ ਮੱਕੀ ਵੱਢੀ ਆ ਤਕਰੀਬਨ ਉੱਦਾਂ ਉੱਦਾਂ ਲੱਗੇ ਹੋਏ ਨੇ। ਤੇ ਆਹ ਸਾਹਮਣੇ ਵੀ ਪੰਦਰਾਂ ਸੌ ਨੌ ਆ, ਛੇ ਕਿੱਲੇ ਥੱਲੇ, ਇਹ ਵੀ ਪੂਰਾ ਵਧੀਆ ਖੜਾ ਦੇਖੋ ਸਾਰਾ। ਆ ਜਾਮਣ ਵਾਲਾ ਪਲਾਟ ਆ, ਡੇਕ ਤੋਂ ਲੈ ਕੇ ਆ ਤੂਤ ਤੇ ਉਹ ਸਾਹਮਣੇ ਵੱਡੇ ਪੋਲ ਤੱਕ, ਤੇ ਇੱਧਰ ਨੂੰ ਆ ਆ ਜਾਂਦਾ ਜਿਹੜਾ ਵੱਡਾ ਵੱਡਾ ਏ ਆਹ ਕੋਨਾ ਉਰੇ।
ਕੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਆਪਾਂ ਪਹੁੰਚੇ ਵੇ ਹਾਂ ਅੱਜ ਫੇਰ ਪਹਾੜੀ ਇਲਾਕੇ 'ਚ। ਬਹੁਤ ਗ੍ਰੀਨਰੀ ਆ, ਹਰੇਵਾਈ ਆ ਪੂਰੀ, ਬਹੁਤ ਜ਼ਿਆਦੇ। ਵਾਹਿਗੁਰੂ। ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਆਪਾਂ ਆਏ ਵੇ ਨਾਨਕੇ ਪਰਿਵਾਰ, ਦਿਖਾਉਂਦੇ ਆ ਤੁਹਾਨੂੰ ਕੰਮ ਕਾਰ ਮਸ਼ੀਨਰੀ। ਲਓ ਜੀ, ਮਾਮਾ ਜੀ ਦੇ ਬੰਨ ਰਹੇ ਰੱਖੜੀ ਮਾਤਾ।
ਭੈਣ ਥੋੜੀ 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 ਭੈਣ ਥੋੜੀ।
ਚੱਲ ਐਡੀ ਐਡੀ ਕੁ ਲੈਣੀਆਂ ਲੈ ਲਾ।
ਬਸ ਬਸ। ਹਾਂ, ਬਸ ਬਹੁਤ।
ਮਾਮਾ ਜੀ ਤਾਂ ਸਾਰੀ ਖਾ ਲੈਣਗੇ।
ਨਾ।
ਬੜੇ ਪਾਪਾ ਖਾਂਦੇ ਨੇ।
ਅੱਛਾ।
ਬੜੇ ਪਾਪਾ ਬਹੁਤ ਕੰਜੂਸ ਨੇ। ਸਾਨੂੰ ਐਵੇਂ ਵੀ ਜਾ ਕੱਲ।
ਲਓ ਜੀ, ਬੇਲਰ ਖੋਲੇ ਹੋਏ ਨੇ, ਤਿੰਨ ਪਹਿਲੇ ਨੇ, ਚੌਥਾ ਤੇ ਐਤਕੀ ਲੈ ਲਿਆ ਆ ਨਵਾਂ ਖੜਾ। ਮੁਬਾਰਕਾਂ ਸੁਖਚੈਨ ਬਾਈ ਨੂੰ। ਬੇਲਰ ਦੀਆਂ ਤੇ ਨਵੇਂ ਰੈਕ ਦੀਆਂ, ਖੜਾ ਨਵਾਂ ਰੈਕ। ਪੰਜ ਸੌ ਪਝੱਤਰ ਜੋਬੋ, ਇਹ ਹੈਗਾ ਫੋਰ ਵੀਲ ਪੰਜ ਸੌ ਪਝੱਤਰ ਡੀ ਆਈ ਫੋਰ ਵੀਲ। ਆ ਖੜਾ ਸੱਠ ਫਾਰਮ ਟਰੈਕ। ਰਿਪੇਅਰਾਂ ਚੱਲਦੀਆਂ ਨੇ, ਸਮਾਨ ਸਮੂਨ ਖੋਲਿਆ ਹੋਇਆ ਕਿਉਂਕਿ ਸੀਜ਼ਨ ਆਉਂਦਾ ਮੂਹਰੇ ਝੋਨੇ ਦਾ, ਉਹਦੇ ਲਈ ਤਿਆਰੀ ਹੋ ਰਹੀ ਹੈ।
ਮਿੱਤਰੋ ਹਲ ਚੈੱਕ ਕਰੋ, ਦੁੱਗਰੀ ਡਿਵੈਲਪ ਵਾਲਿਆਂ ਦੇ ਨੇ, ਬੜੇ ਘੈਂਟ ਨੇ, ਸਾਫ ਸੁਥਰੇ ਸੰਦ ਬਣਾਉਂਦੇ ਨੇ। ਦੇਖੋ ਐਨ ਪੂਰੇ, ਐ ਨਹੀਂ ਹੈਗਾ ਵੀ ਖੜੇ ਜੱਚਦੇ ਨਹੀਂ, ਪੂਰੇ ਜੱਚਦੇ ਨੇ। ਟੌਰ ਆ ਫੁੱਲ, ਟਾਇਰ ਵਾਲੇ ਹਲ ਨੇ, ਪੰਦਰਾਂ ਹਲ ਨੇ ਫੋਲਡਿੰਗ ਵਾਲੇ, ਜੈਕ ਤੋਂ ਬਿਨਾਂ। ਜੈਕ ਵਾਲਾ ਕੋਈ ਐਡਾ ਵਧੀਆ ਰੋਲ ਨਹੀਂ ਹੁੰਦਾ ਵੈਸੇ, ਇਹ ਮੈਨੂਅਲ ਹਲ ਵਧੀਆ ਨੇ। ਇੱਕ ਤਾਂ ਤੇਲ ਨਹੀਂ ਡੁੱਲਦਾ ਆਪਣਾ, ਇੱਕ ਪਾਈਪ ਲਾਉਣੇ ਕਰਨ ਦੀ ਦਿੱਕਤ ਹੀ ਰਹਿੰਦੀ ਆ। ਇਹ ਚੀਜ਼ਾਂ ਵਧੀਆ ਨੇ ਜਿਹੜੀਆਂ ਜਿੰਨੀਆਂ ਮੈਨੂਅਲ ਹੋਣ। ਪੂਰੇ ਸੋਹਣੇ ਬਣਾਏ ਹੋਏ ਨੇ, ਬੱਤੀ ਬੁੱਤੀ ਲਾਈ ਵੀ ਆ, ਰਿਫਲੈਕਟਰ ਲਾਇਆ ਹੋਇਆ ਮਗਰ। ਇਸੇ ਸਾਲ ਦੇ ਨੇ ਜੀ ਇਹ ਬਣੇ ਹੋਏ। ਜੇ ਕਿਸੇ ਕਿਸਾਨ ਭਰਾ ਨੇ ਲੈਣੇ ਨੇ ਤਾਂ ਜ਼ਰੂਰ ਸੰਪਰਕ ਕਰਿਓ ਇਹਨਾਂ ਨਾਲ, ਵੀਰ ਉਹਨਾਂ ਨਾਲ। ਨੰਬਰ ਆਪਾਂ ਦੇ ਦਾਂਗੇ ਤੁਹਾਨੂੰ ਇਹਨਾਂ ਦਾ ਵੀ। ਦੁੱਗਰੀ ਡਿਵੈਲਪ ਭਰ ਕੇ ਨਿਕਲਿਆ ਆਉਂਦਾ ਨੰਬਰ ਵੀ, ਇੰਸਟਾਗ੍ਰਾਮ ਤੇ ਪੇਜ ਆ ਵੀਰ ਉਹਨਾਂ ਦਾ। ਸੀਗਾ ਜੀ ਇਹਨਾਂ ਦਾ ਨੰਬਰ। ਇਹ ਰੂਟਾਵੇਟਰ ਆ ਮਿੱਤਰੋ, ਇਹ ਵੀ ਪੂਰਾ ਘੈਂਟ ਆ, ਦੇਖੋ ਨੌ ਫੁੱਟ ਆ। ਆਹ ਢਕਿਆ ਖੜਾ ਸੁਪਰ ਸੀਡਰ, ਇਹ ਵੀ ਇਹਨਾਂ ਦਾ ਹੀ ਆ। ਇਹ ਪ੍ਰੀਤ ਪੈਂਹਠ ਮਗਰ ਚੱਲਦਾ, ਇਹ ਪੈਂਹਠ ਹੈਗਾ ਇਹ ਸੱਠ ਉਣੰਜਾ, ਅਠਾਰਾਂ ਮਾਡਲ ਆ ਨਾ ਇਹ, ਅਠਾਰਾਂ ਮਾਡਲ ਆ। ਮਿੱਤਰੋ ਮਸ਼ੀਨ ਜੇ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਜ਼ਰੂਰ ਨਿਗਾਹ ਮਾਰੋ, ਕਿਉਂਕਿ ਸੀਜ਼ਨ ਆਉਂਦਾ ਮੂਹਰੇ ਝੋਨੇ ਦਾ। ਤੇ ਆਹ ਇਹਦੀ ਪਲੇਟ ਹੈ, ਕਰ ਲਓ ਚੈੱਕ, ਮਾਡਲ ਬਾਈ ਹੈ, ਸਾਫ ਸੁਥਰੀ ਮਸ਼ੀਨ ਆ, ਬਹੁਤ ਘੱਟ ਚੱਲੀ ਹੋਈ ਆ। ਟਾਇਰ ਟੱਪਾ ਨਾਲ ਦਾ ਹੀ ਆ ਇਹਦਾ।
ਹਮ ਨਵੇਂ ਨੇ, ਨਵੇਂ ਨਵੇਂ।
ਨਵੇਂ ਨੇ ਜੀ, ਨਵੇਂ ਪਾਤੇ, ਨਵੇਂ ਪਾਤੇ ਜੀ ਟਾਇਰ, ਟਾਇਰ ਦੋਏ ਨਵੇਂ ਨੇ ਕਹਿੰਦੇ। ਥੋੜ੍ਹੀ ਜਿਹੀ ਲੰਬੇ ਰੂਟ ਨੂੰ ਚੱਲੀ ਵੀ ਆ, ਪਰ ਚੱਲੀ ਵੀ ਆ ਸਾਂਭ ਕੇ ਪੂਰੀ। ਆਹ ਲਓ ਜੀ, ਆਹ ਡੀਜ਼ਲ ਟੈਂਕ ਖੜਾ, ਇਹ ਵੀ ਤੁਹਾਨੂੰ ਪਤਾ ਵੀ ਦੁੱਗਰੀ ਡਿਵੈਲਪ ਵਾਲਿਆਂ ਦਾ, ਅੱਗੇ ਵੀ ਆਪਾਂ ਦਿਖਾਇਆ ਤੁਹਾਨੂੰ।
ਲਓ ਜੀ ਮਿੱਤਰੋ, ਕਰਤਾਰ ਦੀ ਪਹਿਲੀ, ਸਾਰਿਆਂ ਨੂੰ ਪਹਿਲੀ ਮਸ਼ੀਨ ਹੈ ਜਿਹੜੀ ਪਹਿਲਾਂ ਬਣਾਈ ਤੀ ਇਹਨਾਂ ਨੇ। ਪਹੁੰਚੇ ਆ ਜੀ ਆਪਾਂ ਪ੍ਰੀਤ ਚ। ਆ ਲਓ ਜੀ, ਤੁਹਾਨੂੰ ਦਰਸ਼ਨ ਕਰਾਉਣੇ ਆ ਆਪਾਂ ਨਵੀਂ ਮਸ਼ੀਨ ਦੇ, ਤੇ ਇਹਦੇ 'ਚ ਕਾਫੀ ਚੇਂਜ ਕੀਤੀ ਆ, ਉਹ ਦਿਖਾਉਣੇ ਆ। ਦੇਖੋ, ਸ਼ਾਫਟਾਂ ਸ਼ੂਟਾਂ ਹੈਵੀ ਤੇ ਫੋਰ ਵੀਲ। ਆ ਲਓ ਜੀ, ਨਵਾਂ ਡਿਜ਼ਾਈਨ ਕਰਤਾ ਪ੍ਰੀਤ ਨੇ ਆਪਦਾ ਫੋਰ ਵੀਲ।